ਮੋਇਆ ਜਦੋਂ ਪੰਜਾਬ ਦਾ ਮਹਾਰਾਜਾ ਮੋਈ ਵੀਰਤਾ ਬੀਰ ਪੰਜਾਬੀਆਂ ਦੀ ਜਿਹਦੇ ਨਾਲ ਬੈਰੀ ਥਰ-ਥਰ ਕੰਬਦੇ ਸੀ ਟੁੱਟ ਗਈ ਛਮਸ਼ੀਰ ਪੰਜਾਬੀਆਂ ਦੀ ਕਿਹਨੂੰ ਦਸੀਏ ਕਿੱਦਾਂ ਦੁਪਹਿਰ ਵੇਲੇ ਲੁੱਟੀ ਗਈ ਅਜਹੀਰ ਪੰਜਾਬੀਆਂ ਦੀ ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ ਇੱਥੇ ਲਿਖਿਆ ਹੋਇਆ ਕਿ ਲੇਟ ਰੂਲਰ ਆਫ ਦਾ ਸਿੱਖ ਨੇਸ਼ਨ ਮਹਾਰਾਜਾ ਦਲੀਪ ਸਿੰਘ ਤੇ ਉਹਨਾਂ ਦਾ ਇਨਫੈਂਟ ਬੱਚਾ ਇੱਕ ਦਿਨ ਦਾ ਜਿਹੜਾ ਸੀ ਉਹ ਇੱਥੇ ਦਫਨ ਹੈ ਇੱਕ ਛੋਟੀ ਜੀ ਜਿਹੜੀ ਯਾਦਗਾਰ ਬਣਾਈ ਗਈ ਆ ਮੋਇਆ ਜਦੋਂ ਪੰਜਾਬ ਦਾ ਮਹਾਰਾਜਾ ਮੋਈ ਵੀਰਤਾ ਬੀਰ ਪੰਜਾਬੀਆਂ ਦੀ ਜਿਹਦੇ ਨਾਲ ਵੈਰੀ ਥਰ-ਥਰ ਕੰਬਦੇ ਸੀ ਟੁੱਟ ਗਈ ਛਮਸ਼ੀਰ ਪੰਜਾਬੀਆਂ ਦੀ ਕਿਹਨੂੰ ਦਸੀਏ ਕਿਦਾਂ ਦੁਪਹਿਰ ਵੇਲੇ ਲੁੱਟੀ ਗਈ ਅਜਹੀਰ ਪੰਜਾਬੀਆਂ ਦੀ ਕੱਲਾ ਸ਼ੇਰਨੀ ਚਿਖਾ ਦੇ ਵਿੱਚ ਸੜਿਆ ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ ਸਿੱਖ ਇਤਿਹਾਸ ਦੇ ਖੇਰੂ-ਖੇਰੂ ਹੋਂ ਉਪਰੰਤ ਮਹਾਰਾਜਾ ਦਲੀਪ ਸਿੰਘ ਨੂੰ ਬਰਤਾਨੀਆਂ ਲਿਆਂਦਾ ਗਿਆ ਥੱਟ ਫੜ ਬਿਖੇ ਉਹਨਾਂ ਦੀ ਸਮਾਧ ਤੇ ਹਰ ਕੋਈ ਜਾਣਾ ਲੋਚਦਾ ਪਰ ਸ਼ੇਰੇ ਪੰਜਾਬ ਦਾ ਇੱਕ ਦਿਨ ਦਾ ਪੋਤਰਾ ਸਕਾਟਲੈਂਡ ਵਿੱਚ ਵੀ ਦਫਨ ਹੈ ਜਿਸ ਬਾਰੇ ਬਿਰਲੇ ਬਿਰਲੇ ਲੋਕ ਜਾਣਦੇ ਨੇ ਜੀ ਹਾਂ ਸਕਾਟਲੈਂਡ ਦੇ ਪਾਰਥ ਸ਼ਾਇਰ ਚ ਕੈਨਮੋਰ ਪਿੰਡ ਦੇ ਚਰਚ ਆਫ ਸਕਾਟਲੈਂਡ ਦੀਆਂ ਕਬਰਾਂ ਵਿੱਚ ਇੱਕ ਛੋਟੀ ਜਿਹੀ ਕਬਰ ਸਿੱਖ ਰਾਜ ਦੇ ਆਖਰੀ ਮਹਾਰਾਜੇ ਦਲੀਪ ਸਿੰਘ ਦੇ ਇੱਕ ਦਿਨਾ ਪੁੱਤ ਦੀ ਵੀ ਆ 4 ਅਗਸਤ 1865 ਨੂੰ ਜੰਮੇ ਤੇ 5 ਅਗਸਤ 1865 ਨੂੰ ਜਹਾਨੋ ਰੁਖਸਤ ਹੋ ਗਏ ਉਸ ਬਾਲ ਮਹਾਰਾਜ ਦਾ ਜ਼ਿਕਰ ਬਹੁਤ ਸੀਮਤ ਹੋਇਆ ਕੈਨਮੋਰ ਪਿੰਡ ਚ ਸਿਰਫ 60 ਘਰ ਨੇ ਤੇ 250 ਦੀ ਆਬਾਦੀ ਹੈ ਸਥਾਨਕ ਲੋਕ ਦੱਸਦੇ ਨੇ ਕਿ ਇੱਥੋਂ 4 ਕਮੀਲ ਦੂਰ ਸਥਿਤ ਮੈਂਜੀਜ਼ ਕਾਸਲ ਦਾ ਸਬੰਧ ਵੀ ਮਹਾਰਾਜਾ ਦਲੀਪ ਸਿੰਘ ਨਾਲ ਜੁੜਦਾ ਜਿੱਥੇ ਦਲੀਪ ਸਿੰਘ ਨੂੰ ਠਹਿਰਾਇਆ ਗਿਆ ਸੀ ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਬਹੁਤ ਉਤਸੁਕਤਾ ਹੁੰਦੀ ਹੈ ਕਿ ਸਿੱਖਾਂ ਦੇ ਕਿੰਗ ਦੇ ਪਰਿਵਾਰ ਦੀ ਇਸ ਜਾਨ ਨਿਸ਼ਾਨੀ ਨੂੰ ਦੇਖਣ ਤੇ ਸ਼ਰਧਾਂਜਲੀ ਭੇਟ ਕਰਨ ਟਾਵੇਂ-ਟਾਵੇਂ ਲੋਕ ਅਕਸਰ ਹੀ ਆਉਂਦੇ ਰਹਿੰਦੇ ਨੇ ਇਸ ਫੇਰੀ ਦੌਰਾਨ ਡਾਕਟਰ ਨਰਮਲ ਚੋੜਾ ਅਜੈਬ ਸਿੰਘ ਗਰਚਾ ਡਾਕਟਰ ਤਾਰਾ ਸਿੰਘ ਆਲਮ ਬਰਿੰਦਰ ਖਰਮੀ ਤੇ ਮਨਦੀਪ ਖਰਮੀ ਹਿੰਮਤਪੁਰਾ ਨੇ ਪਹੁੰਚ ਕੇ ਨਾ ਸਿਰਫ ਸ਼ਰਦਾ ਦੇ ਫੁੱਲ ਪੇਟ ਕੀਤੇ ਸਗੋਂ ਉਸ ਆਣ ਗੌਲੀ ਜਈ ਸਮਾਦ ਨੂੰ ਧੋ ਕੇ ਸਾਫ਼ ਕਰਨ ਦੀ ਸੇਵਾ ਵੀ ਨਿਭਾਈ ਹਾਂਜੀ ਮੈਂ ਮਨਦੀਪ ਖਰਮੀ ਹਿੰਮਤਪੁਰਾ ਅੱਜ ਅਸੀਂ ਤੁਹਾਡੇ ਨਾਲ ਪਰਥ ਸ਼ਾਇਰ ਦੇ ਇਸ ਜਿਹੜਾ ਚਰਚ ਆਫ ਸਕਾਟਲੈਂਡ ਉਥਾ ਗਰੇਵਯਾਰਡ ਆ ਉਹਦੇ ਵਿੱਚ ਖੜੇ ਆ ਇਹ ਉਹ ਜਗ੍ਹਾ ਜਿੱਥੇ ਸਿੱਖ ਇਤਿਹਾਸ ਦਾ ਇੱਕ ਸੁਨਹਿਰੀ ਪੰਨਾ ਦਫਨ ਹੈ ਮਹਾਰਾਜਾ ਦਲੀਪ ਸਿੰਘ ਉਹਨਾਂ ਦਾ ਇੱਕ ਦਿਨ ਦਾ ਬੇਟਾ ਉਹ ਇਸ ਜਗ੍ਹਾ ਤੇ ਉਹਨਾਂ ਦੀ ਜਿਹੜੀ ਯਾਦਗਾਰ ਬਣਾਈ ਗਈ ਆ ਅਸੀਂ ਸਕਾਟਲੈਂਡ ਤੋਂ ਗਲਾਸਗੋ ਸ਼ਹਿਰ ਤੋਂ ਚੱਲ ਕੇ ਇੱਥੇ ਪਹੁੰਚੇ ਤਾਂ ਇੱਕ ਵਖਰੀ ਭਾਵਨਾ ਜਾਂ ਜਿਹਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਕਿ ਗੱਜਪਾਰ ਆਉਂਦਾ ਹੈ ਕਿ ਜਿਹੜਾ ਕੋਈ ਸੁਪਨਾ ਲਿਆ ਗਿਆ ਸੀ ਸਿੱਖ ਰਾਜ ਦਾ ਇੱਥੇ ਲਿਖਿਆ ਹੋਇਆ ਕਿ ਲੇਟ ਰੂਲਰ ਆਫ ਦਾ ਸਿੱਖ ਨੇਸ਼ਨ ਮਹਾਰਾਜਾ ਦਲੀਪ ਸਿੰਘ ਤੇ ਉਹਨਾਂ ਦਾ ਇਨਫੈਂਟ ਬੱਚਾ ਇੱਕ ਦਿਨ ਦਾ ਜਿਹੜਾ ਸੀ ਉਹ ਇੱਥੇ ਦਫਨ ਹੈ ਤੇ ਇੱਕ ਛੋਟੀ ਜੀ ਜਿਹੜੀ ਯਾਦਗਾਰ ਬਣਾਈ ਗਈ ਆ ਇੱਕ ਕੁਦਰਤਨ ਹੁੰਦਾ ਹੈ ਕਿ ਜਦੋਂ ਇੱਥੇ ਆ ਕੇ ਦੇਖਿਆ ਕੱਟੇ ਹੋਏ ਘਾਹ ਦੇ ਜਿਹੜੇ ਘਾਹ ਫੂਸ ਹੁੰਦਾ ਉਹ ਇਸ ਕਬਰ ਦੇ ਉੱਪਰ ਚਾਰੇ ਪਾਸੇ ਲੱਗੇ ਹੋਏ ਸੀ ਤੇ ਜਿਹੜੇ ਲਿਖੇ ਹੋਏ ਅੱਖਰ ਆ ਉਹ ਬਹੁਤ ਔਖੇ ਦਿਸਦੇ ਸੀ ਆਪਣੇ ਆਪ ਹੀ ਇਸ ਸਮਸ਼ਾਨ ਘਾਟ ਦੇ ਵਿੱਚ ਇਸ ਯਾਦਗਾਰ ਵਾਲੀ ਥਾਂ ਦੇ ਵਿੱਚ ਇੱਕ ਕੱਪੜੇ ਦਾ ਟੁਕੜਾ ਮਿਲਿਆ ਤੇ ਨਾਲ ਹੀ ਮੀਂਹ ਦੇ ਪਾਣੀ ਜਿਹੜਾ ਇਕੱਠਾ ਹੋਇਆ ਵਾ ਜਿਹੜੇ ਇੱਕ ਡੋਲੂ ਹੁੰਦਾ ਜਿਹੜਾ ਆਪਾਂ ਦਰਖਤਾਂ ਨੂੰ ਜਾਂ ਬੂਟਿਆਂ ਨੂੰ ਪਾਣੀ ਪਾਉਨੇ ਆ ਉਹਦੇ ਵਿੱਚ ਪਾਣੀ ਵੀ ਮਿਲਿਆ ਇਹ ਕੁਦਰਤਨ ਤੇ ਅਸੀਂ ਅੱਜ ਇਹ ਸੇਵਾ ਲੈ ਕੇ ਚੱਲੇ ਆ ਕਿ ਇਸ ਯਾਦਗਾਰ ਨੂੰ ਧੋ ਕੇ ਸਾਫ਼ ਕਰਨ ਦਾ ਮੌਕਾ ਮਿਲਿਆ ਤੇ ਮੈਂ ਜਿੰਨੇ ਵੀ ਦੋਸਤ ਮਿੱਤਰ ਖਾਸ ਕਰਕੇ ਯੂਕੇ ਦੇ ਵਿੱਚ ਵਸਦੇ ਆ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਕਾਟਲੈਂਡ ਦੇ ਦੌਰੇ ਤੇ ਆਓ ਤਾਂ ਇਸ ਜਗ੍ਹਾ ਤੇ ਫੇਰੀ ਪਾਉਣੀ ਨਾ ਭੁੱਲਿਓ ਕਿਉਂਕਿ ਸਾਡੇ ਸਿੱਖ ਰਾਜ ਦਾ ਇੱਕ ਸੁਨਹਿਰੀ ਪੰਨਾ ਇੱਥੇ ਵੀ ਹੈ ਉਸ ਪੰਨੇ ਨੂੰ ਉਸ ਬੱਚੇ ਨੂੰ ਸਿਰਦਾ ਕਰਕੇ ਜਾਇਓ ਅੱਜ ਅਸੀਂ ਆਪਣੇ ਵੱਲੋਂ ਇੱਥੇ ਸ਼ਰਦਾ ਦੇ ਜਿਹੜੇ ਫੁੱਲ ਆ ਉਹ ਪੇਂਟ ਕਰਕੇ ਚੱਲੇ ਆ ਤੇ ਮਨ ਥੋੜਾ ਜਿਹਾ ਜਿਵੇਂ ਜਿਹਨੂੰ ਕਹੋ ਕਿ ਘੁੰਮਣ ਘੇਰੀਆਂ ਚ ਵੀ ਆ ਦੁਖੀ ਜਿਹਾ ਵੀ ਫੀਲ ਕਰ ਰਹੇ ਆ ਪਰ ਇਹ ਵੀ ਹੈ ਕਿ ਇਸ ਧਰਤੀ ਤੇ ਵਸਦੇ ਹੋਏ ਇਹ ਜਗਾ ਦੇਖਣ ਦਾ ਮੌਕਾ ਵੀ ਮਿਲਿਆ ਬਹੁਤ ਬਹੁਤ ਧੰਨਵਾਦ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਅਸੀਂ ਇੱਥੇ ਆਏ ਆ ਮਨਦੀਪ ਫੁਰਮੀ ਹੁਣਾਂ ਦੇ ਉਪਰਾਲੇ ਨਾਲ ਤੇ ਡਾਕਟਰ ਜੋੜਾ ਜੀ ਦੇ ਉਹਨਾਂ ਦੇ ਕਰਕੇ ਉਹਨਾਂ ਦੇ ਸਦਕੇ ਮੈਂ ਇੱਥੇ ਪਹੁੰਚਿਆ ਪਰ ਮੈਨੂੰ ਜੋ ਫੀਲ ਹੋ ਰਿਹਾ ਇਹ ਹੈ ਕਿ ਜਿਨ੍ਹਾਂ ਨੇ ਇਹ ਚੀਜ਼ ਸੰਭੀ ਉਹਨਾਂ ਦੇ ਸਦਕੇ ਜਾਈਏ ਤੇ ਉਹਨਾਂ ਨੂੰ ਇਹ ਸਿੱਖਿਆ ਲਈਏ ਕਿ ਉਹਨਾਂ ਨੇ ਦੁਨੀਆ ਵਿੱਚ ਰਾਜ ਬਣਾਏ ਐ ਕੋਈ ਇੱਕ ਰਾਜ ਨਹੀਂ ਬਣਾਇਆ ਉਹਨਾਂ ਦੇ ਮੇਰੇ ਘਟੋ ਘਟ ਅੱਧੀ ਦੁਨੀਆ ਦੇ ਉੱਤੇ ਕੰਟਰੀ ਉਹਨਾਂ ਦੇ ਐ ਸੋ ਅਸੀਂ ਵੀ ਇੱਕ ਕੰਟਰੀ ਦਾ ਸੁਪਨਾ ਨਾਲ ਲਿਗੇ ਵੀ ਇੱਕ ਥਾਂ ਦੀ ਅਸੀਂ ਕੰਟਰੀ ਬਣਾਉਣਾ ਅਸੀਂ ਸਾਨੂੰ ਪ੍ਰਮਾਤਮਾ ਸਵਤ ਦੇਵੇ ਸਾਡਾ ਦਿਮਾਗ ਖੁੱਲਾ ਕਰੇ ਅਸਮਾਨ ਵਰਗਾ ਤੇ ਦਿਲ ਕਰੇ ਸਮੁੰਦਰ ਵਰਗਾ ਤੇ ਅਸੀਂ ਸਾਰੀ ਦੁਨੀਆ 'ਚ ਦੇਸ਼ ਬਣਾਈਏ ਨਾ ਕਿ ਇੱਕ ਕੰਟਰੀ ਲਈ ਇੱਕ ਕਿਸੇ ਖਿੱਤੇ ਨਾ ਜਾ ਕੇ ਲੜੀਏ ਬਾਰ-ਬਾਰ ਉੱਥੇ ਨੁਕਸਾਨ ਕਰਈਏ ਸੋ ਮੇਰਾ ਇੰਨਾ ਹੀ ਸੁਨੇਹਾ ਕਿ ਅਸੀਂ ਬਹੁਤ ਖੁੱਲੇ ਰਹੀਏ ਬਾਬੇ ਨਾਨਕ ਦੀ ਸੋਚ ਵਾਂਗ ਅਸੀਂ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਹ ਦੇ ਨਾਲ ਜੁੜੀਏ ਬਸ ਇੰਨਾ ਹੀ ਕਹਿੰਦਾ ਹੋਇਆ ਮੈਨੂੰ ਬਹੁਤ ਖੁਸ਼ੀ ਹੈ ਤੇ ਧੰਨਵਾਦ ਹੈ ਕਿ ਮੈਂ ਇੱਥੇ ਅੱਜ ਪਹੁੰਚੇ ਪੰਜਾਬੀਓ ਬੜੀ ਭਾਵਕਤਾ ਵਾਲੀ ਮੋਮੈਂਟ ਹੈਗੀ ਆ ਅਸੀਂ ਖੜੇ ਅੱਜ ਸਕਾਟਲੈਂਡ ਦੇ ਸ਼ਹਿਰ ਪਰਥ ਵਿੱਚ ਪਰਥ ਦੇ ਸ਼ਹਿਰ ਚ ਅਸੀਂ ਜਿਸ ਚਰਚ ਖੜੇ ਆ ਇੱਥੇ ਮੈਨੂੰ ਕੋਈ 8 ਦਸਲ ਪਹਿਲਾਂ ਇੱਕ ਜਗ੍ਹਾ ਵੇਖਣ ਨੂੰ ਮਿਲੀ ਉਹ ਜਗ੍ਹਾ ਮਹਾਰਾਜਾ ਦਲੀਪ ਸਿੰਘ ਦੇ ਇੱਕ ਦਿਨ ਦੇ ਬੇਟੇ ਦੀ ਜਿਹਦੀ ਜਨਮ ਤੋਂ ਫੌਰਨ ਮੌਤ ਹੋ ਗਈ ਉਹਦੀ ਸਮਾਦ ਇੱਥੇ ਬਣੀ ਹੈ ਤੁਹਾਨੂੰ ਯਾਦ ਹੋਵੇਗਾ ਕਿ ਸਰਦਾਰ ਰਜੀਤ ਸਿੰਘ ਰਾਣਾ ਜਿਹੜੇ ਮਹਾਰਾਜਾ ਦਲੀਪ ਸਿੰਘ ਦਾ ਟਰਸਟ ਚੰਨ ਕਰਦੇ ਸੀਗੇ ਉਹ ਸਾਡੇ ਤੋਂ ਸਦਾ ਲਿਵਿਚ ਰਹੇ ਨੇ ਬੜੀ ਉੱਚਕੋਟੀ ਦੀ ਸੋਚ ਸੀ ਉਹਨਾਂ ਦੀ ਤੁਹਾਨੂੰ ਪਤਾ ਬਹਾਰਾਡੀ ਦੇ ਨਾਲ ਪ੍ਰਿੰਸ ਦੇ ਨਾਲ ਵੀ ਉਹਨਾਂ ਦੀ ਬਹੁਤ ਸਾਰੀ ਫੋਟੋ ਨੇ ਉਹਨਾਂ ਦਾ ਸ਼ਾਹੀ ਪਰਿਵਾਰ ਨਾਲ ਬਹੁਤ ਨੇੜ ਦਾ ਸੰਬੰਧ ਸੀਗਾ ਉਹਨਾਂ ਦੇ ਜ਼ਰੀਏ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ 10 ਸਾਲ ਪਹਿਲਾਂ ਮੇਰੇ ਨਾਲ ਰਿਟਾਇਰਡ ਜੀਐਸ ਔਜਲਾ ਡੀਜੀਪੀ ਵੀ ਸਨ ਤੇ ਉਸ ਮੌਕੇ ਮੇਰੀ ਯਾਦਾਂ ਦੇ ਕਿਸੇ ਕੋਨੇ 'ਚ ਇਹ ਬਸੇ ਜਗਾ ਤੇ ਰਾਤੀ ਮੈਂ ਮਨਦੀਪ ਸਿੰਘ ਹੁਣ ਨਾਲ ਗੱਲ ਕਰਦਾ ਕਰਦਾ ਤੇ ਅੱਜ ਸਵੇਰ ਸਵੇਰੇ ਸਾਡੇ ਨਾਲ ਡਾਕਟਰ ਸਾਹਿਬ ਇਧਰ ਨਿਊਰੋਲੋਜੀ ਲੰਡਨ ਤੋਂ ਪਹੁੰਚ ਗਏ ਤੇ ਮੈਂ ਸੋਚਿਆ ਕਿਉਂ ਨਹੀਂ ਇਹ ਪੁਰਾਣਾ ਕੰਮ ਵੀ ਕਰ ਲਈਏ ਤੇ ਅਸੀਂ ਅੱਜ ਉੱਥੇ ਖੜੇ ਆ ਅਸੀਂ ਸਾਰੇ ਭਾਵਕ ਆ ਤੇ ਉਹਦੇ ਕਰੋ ਦਰਸ਼ਨ ਤੇ ਹੋ ਸਕਦਾ ਇਹਦੇ ਬਾਰੇ ਚ ਤੁਹਾਨੂੰ ਅਸੀਂ ਕਿਤੇ ਐਜ਼ ਅ ਗਰੁੱਪ ਵੀ ਲੰਡਨ ਚ ਕਾਮਯਾਬ ਹੋ ਜਾਈਏ ਸਾਡੀ ਇਹ दिली ਇੱਛਾ ਤੁਵਨਾ ਤੇ ਤੁਸੀਂ ਵੀ ਵੇਖ ਕੇ ਭਾਵੁਕ ਹੋਵੋਗੇ ਕਾਸ਼ ਕਿ ਸਾਡਾ ਬਾਹਰਾਜ ਜਿੰਦਾ ਹੁੰਦਾ ਤੇ ਉਹਦੇ ਵਿੱਚ ਜਿੰਦੇ ਹੁੰਦੇ ਤਾਂ ਸ਼ਾਇਦ ਸਾਡਾ ਦੁਨੀਆ ਦੇ ਕਿਸੇ ਖਿੱਤੇ ਚ ਰਾਜ ਹੁੰਦਾ ਇਹਦੀ ਭਾਲ ਤੇ ਅਸੀਂ ਜਾਰੀ ਆ ਹਾਂ ਦੋਸਤੋ ਅਸੀਂ ਇਸ ਵੇਲੇ ਸਕਾਟਲੈਂਡ ਦੇ ਗਲਾਸਕੋ ਤੋਂ ਚੱਲ ਕੇ ਲਗਭਗ 80 ਮੀਲ ਅਸੀਂ ਮਤਲਬ ਪਹੁੰਚੇ ਆ ਇਹ ਕੈਨਮੋਰ ਜਿਹੜਾ ਪਿੰਡ ਹੈ ਪਰਥ ਸ਼ਹਿਰ ਦਾ ਔਰ ਖੂਬਸੂਰਤੀ ਵਾਲੀ ਗੱਲ ਇਹ ਹੈ ਜਾਂ ਸਾਡੇ ਲਈ ਅਸੀਂ ਮਾਣ ਇਸ ਗੱਲ ਤੇ ਮਹਿਸੂਸ ਕਰਦੇ ਆ ਕਿ ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਖਾਲਸਾ ਰਾਜ ਦੀਆਂ ਗੱਲਾਂ ਦੁਨੀਆ ਭਰ ਵਿੱਚ ਹੁੰਦੀਆਂ ਤੇ ਉਹਨਾਂ ਦੀਆਂ ਜਿਹੜੀਆਂ ਨਿਸ਼ਾਨੀਆਂ ਉਹ ਵੀ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ ਮਹਾਰਾਜਾ ਦਲੀਪ ਸਿੰਘ ਜਿਹੜੇ ਜਿਨ੍ਹਾਂ ਨੂੰ ਅਸੀਂ ਸਿੱਖ ਰਾਜ ਦੇ ਆਖਰੀ ਰਾਜਾ ਮਤਲਬ ਮੰਨਦੇ ਆ ਜਿਨ੍ਹਾਂ ਨੇ ਆਪਣੀ ਪੰਜਾਬ ਵਾਲੀ ਜਿਹੜੀ ਉਸ ਇਲਾਕੇ ਦੀ ਰਾਤ ਹੈ ਜਿਹੜੀ ਉਹ ਆਖਰੀ ਰਾਤ ਬਸੀਆਂ ਕੋਠੀ ਦੇ ਵਿੱਚ ਕੱਟੀ ਸੀ ਉਹਨਾਂ ਦੀ ਜਿਹੜੀ ਸਮਾਦ ਹੈ ਜਾਂ ਉਹਨਾਂ ਦੀ ਜਿਹੜੀ ਯਾਦ ਹੈ ਉਹ ਵੀ ਇੰਗਲੈਂਡ ਸ਼ਹਿਰ ਦੇ ਵਿੱਚ ਇੰਗਲੈਂਡ ਕੰਟਰੀ ਦੇ ਵਿੱਚ ਬਣੀ ਆ ਤੇ ਅੱਜ ਅਸੀਂ ਗਰਚਾ ਸਾਹਿਬ ਹੋਰਾਂ ਦੀ ਹਿੰਮਤ ਦੇ ਨਾਲ ਜਾਂ ਮਨਦੀਪ ਖਰਮੀ ਹੋਰਾਂ ਦੀ ਹਿੰਮਤ ਦੇ ਨਾਲ ਡਾਕਟਰ ਤਾਰਾ ਸਿੰਘ ਆਲਮ ਤੇ ਮੈਂ ਸੀ ਮਤਲਬ ਇਹ ਕੈਨਮੋਰ ਪਿੰਡ ਦੇ ਵਿੱਚ ਪਹੁੰਚੇ ਆ ਕਿਉਂਕਿ ਗਰਚਾ ਸਾਹਿਬ ਇੱਥੇ ਪਹਿਲਾਂ ਵੀ ਆਏ ਸੀ ਜਿੱਥੇ ਕਿ ਮਹਾਰਾਜਾ ਦਲੀਪ ਸਿੰਘ ਦੇ ਸੁਪੁੱਤਰ ਜਿਹੜੇ ਕਿ ਸਿਰਫ ਇੱਕ ਦਿਨ ਲਈ ਜਿਉਂਦੇ ਰਹੇ 4 ਅਗਸਤ 1865 ਨੂੰ ਉਹਨਾਂ ਦਾ ਜਨਮ ਹੋਇਆ ਤੇ 5 ਅਗਸਤ 1865 ਨੂੰ ਦੂਜੇ ਦਿਨ ਉਹ ਸਵਰਗ ਵਾਸ ਹੋ ਗਏ ਤੇ ਇਹ ਸੁਭਾਵਿਕ ਹੈ ਗੱਲ ਕਿ ਉਹਨਾਂ ਦਾ ਜਨਮ ਵੀ ਇੱਥੇ ਹੀ ਹੋਇਆ ਹੋਊਗਾ ਇਸ ਪਿੰਡ 'ਚ ਹੋਇਆ ਹੋਊਗਾ ਇੱਥੇ ਨੇੜੇ ਹੋਇਆ ਹੋਊਗਾ ਤੇ ਇੱਥੇ ਜਿਹੜਾ ਇਸ ਪਿੰਡ ਦੇ ਵਿੱਚ ਕੈਨਮੌਰ ਪਿੰਡ ਦੇ ਵਿੱਚ ਚਰਚ ਆਫ ਸਕਾਟਲੈਂਡ ਬਣਿਆ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਖੂਬਸੂਤ ਚਰਚ ਹੈ ਇਸ ਇਲਾਕੇ ਦੇ ਲੋਕਾਂ ਦੇ ਲਈ ਤੇ ਉਸ ਚਰਚ ਦੇ ਵਿੱਚ ਉਹਨਾਂ ਦੀ ਜਿਹੜੇ ਉਹਨਾਂ ਦੇ ਸੁਪੁੱਤਰ ਸੀ ਮਹਾਰਾਜਾ ਦਲੀਪ ਸਿੰਘ ਦੇ ਮਤਲਬ ਇੱਕ ਦਿਨ ਦੇ ਸੀਗੇ ਹਜੇ ਉਹਨਾਂ ਦਾ ਨਾਮ ਕਰਨ ਲਈ ਨਾਮ ਨਹੀਂ ਸੀ ਰੱਖਿਆ ਕਰਤਾ ਜੀ ਸਾਹਿਬ ਦੇਖੋ ਨਾ ਤੇ ਉਸ ਵੇਲੇ ਉਹਨਾਂ ਦੇ ਮਾਪੇਬਾਪ ਤੇ ਤਾਂ ਕੀ ਬੀਤੀ ਹੋ ਪਰ ਅਸੀਂ ਇਸ ਇਲਾਕੇ ਦੇ ਲੋਕਾਂ ਦੇ ਸਾਡੀ ਕੌਮ ਵੱਲੋਂ ਸਾਡੇ ਵੱਲੋਂ ਤਾਂ ਧਰਵਾਤੀ ਹੈ ਕਿ ਉਹਨਾਂ ਦੀ ਯਾਦ ਨੂੰ ਬਹੁਤ ਖੂਬਸੂਰਤੀ ਦੇ ਨਾਲ ਸੰਭਾਲ ਕੇ ਰੱਖਿਆ ਅਸੀਂ ਇਸ ਵੇਲੇ ਬਿਲਕੁਲ ਆ ਤੁਸੀਂ ਦੇਖ ਰਹੇ ਆ ਕਿ ਅਸੀਂ ਉਸ ਯਾਦ ਆਸ਼ਤ ਜਿਹੜੀ ਉਹਨਾਂ ਦੀ ਬਣਾਈ ਗਈ ਹੈ ਉਹਦੇ ਵਿੱਚ ਉਹਦੇ ਬਿਲਕੁਲ ਕੋਲੇ ਖੜੇ ਆ ਅਸੀਂ ਸਾਰਿਆਂ ਨੇ ਕਿ ਆਪਣੀ ਯਕੀਨਤ ਆਪਣੀ ਸ਼ਰਧਾ ਫੁੱਲ ਹੈ ਜਿਹੜੀ ਫੁੱਲਾਂ ਦੇ ਰੂਪ ਦੇ ਵਿੱਚ ਫਲਾਵਰ ਦੇ ਰੂਪ ਦੇ ਵਿੱਚ ਦਿੱਤੀ ਆ ਕਿਉਂਕਿ ਉਹ ਭਾਵੇਂ ਇੱਕ ਦਿਨ ਵਿੱਚ ਆਉਂਦੇ ਰਹੇ ਪਰ ਉਹ ਸਾਡੀ ਕੌਮ ਦੇ ਪੰਜਾਬ ਦੇ ਉਸ ਪਰਿਵਾਰ ਦੇ ਮਤਲਬ ਮੈਂਬਰ ਸੀਗੇ ਜਿਹੜੇ ਪਰਿਵਾਰ ਨੇ ਮਤਲਬ ਦੁਨੀਆ ਨੂੰ ਦੱਸਿਆ ਕਿ ਜੇ ਰਾਜ ਕਰਨਾ ਹੋਵੇ ਤਾਂ ਐਂ ਕਰੀਦਾ ਲੋਕਾਂ ਦਾ ਰਾਜ ਕੀ ਹੁੰਦਾ ਸੋ ਅਸੀਂ ਮੈਂ ਤਾਂ ਤੁਹਾਡੇ ਸਾਰਿਆਂ ਵੱਲੋਂ ਹੀ ਕਹਿਣਾ ਕਿ ਅਸੀਂ ਤੁਹਾਡੇ ਸਾਰਿਆਂ ਵੱਲੋਂ ਆਪਣੀ ਜਿਹੜੀ ਸ਼ਰਧਾ ਇੱਥੇ ਮਤਲਬ ਕਰ ਰਹੇ ਹਾਂ ਕਿ ਜਿਵੇਂ ਕਿ ਦੇ ਉੱਤੇ ਲਿਖਿਆ ਵੀ ਗਿਆ ਕਿ ਇਨਫੈਂਟ ਸੰ ਲਿਖਿਆ ਉਹਨਾਂ ਨੇ ਉਸ ਵੇਲੇ ਕਿਉਂਕਿ ਨਵਜਮਿਆ ਬੱਚਾ ਸੀ ਉਹ ਮਹਾਰਾਜਾ ਦਲੀਪ ਸਿੰਘ ਦਾ ਤੇ ਉਹ 4 ਅਗਸਤ 1865 ਨੂੰ ਜਨਮ ਹੋਇਆ ਤੇ 5 ਅਗਸਤ 1833 ਮਤਲਬ ਸਵਰਗਵਾਸ ਹੋ ਗਏ ਤੁਸੀਂ ਵੀ ਜੇ ਕਦੇ ਇੰਗਲੈਂਡ ਦੇ ਟੂਰ ਤੇ ਆਵੋ ਸਕਾਟਲੈਂਡ ਵਾਲਾ ਆਵੋ ਤਾਂ ਅਸੀਂ ਹੋਰ ਚੀਜ਼ਾਂ ਦੇ ਨਜ਼ਾਰੇ ਵੀ ਲੈਨੇ ਆ ਅਸੀਂ ਆਪਣੀ ਕੌਮ ਦਾ ਜਿਹੜਾ ਉੱਥੇ ਵੀ ਮਤਲਬ ਮਾਣ ਮਹਿਸੂਸ ਕਰੀਏ ਇੱਥੇ ਆ ਕੇ ਠੀਕ ਗਲਾਸਗੋ ਸਕਾਟਲੈਂਡ ਤੋਂ ਪੀਟੀਸੀ న్యూਸ ਲਈ ਮੈਂ ਮਨਦੀਪ ਖਰਮੀ ਹਮਤਪੁਰਾ